ਦੋਸਤੋ, welcome to my channel YaarPatialvii। ਆਪਾਂ ਜਿਵੇਂ ਤੁਹਾਨੂੰ ਪਤਾ ਪਹੁੰਚੇ ਹੋਏ ਹਾਂ HazurSahib. ਇੱਥੇ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ ਪੰਜ ਚੀਜ਼ਾਂ ਜਿਹੜੀਆਂ ਕਿ ਸੰਗਤ ਦਰਸ਼ਨ ਆਮ ਤੌਰ ਤੇ ਭੁੱਲ ਜਾਂਦੀਆਂ ਨੇ ਕਰਨੇ। ਪਹਿਲੇ ਨੰਬਰ ਤੇ ਆਉਂਦਾ PujariBunga. ਇੱਥੇ ਆਪਾਂ ਕੁਝ ਸੱਜਣਾਂ ਨਾਲ ਗੱਲਬਾਤ ਵੀ ਕਰਾਂਗੇ। ਇਹ ਆਪਾਂ ਹੁਣ ਦੇਖ ਰਹੇ ਹਾਂ PujariBunga. ਇਹ ਇੱਥੋਂ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਸੀ, ਉਹਨਾਂ ਦੀ ਕਦੇ ਰਿਹਾਇਸ਼ਗਾਹ ਹੋਇਆ ਕਰਦੀ ਸੀਗੀ। ਸੱਚਖੰਡ ਸ੍ਰੀ HazurSahib ਦੇ ਪੁਜਾਰੀ ਇੱਥੇ ਰਿਹਾ ਕਰਦੇ ਸੀਗੇ। ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਇਸ ਭਵਨ ਦੀ ਹਾਲਤ ਕਾਫੀ ਖਸਤਾ ਹੋ ਚੁੱਕੀ ਹੈ। ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ।
ਅੰਮ੍ਰਿਤ ਵੇਲੇ।
ਅੱਛਾ, ਪੁਜਾਰੀ ਇੱਥੇ ਰਹਿੰਦੇ ਹੁੰਦੇ ਸੀ?
ਹਾਂਜੀ, ਬਾਬਾ ਜੀ ਜਿਹੜੇ ਮੇਨ ਹੁੰਦੇ ਸੀ। ਅਸੀਂ ਵੀ ਸੁਣਿਆ ਇਸ ਤਰ੍ਹਾਂ ਕਿ ਇੱਥੋਂ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਸੀ ਕਿ ਇੱਥੋਂ ਤਿਆਰ ਹੋ ਕੇ ਜਾਂਦੇ ਸੀ ਉੱਥੇ। ਉਧਰ ਕਮਰੇ ਹੀ ਨਹੀਂ ਹੁੰਦੇ ਸੀ ਕੋਈ।
ਮੈਂ ਸੁਣਿਆ ਕਿ ਇੱਥੇ 24 ਬੁੰਗੇ ਹੁੰਦੇ ਸੀਗੇ।
ਕਿੱਥੇ?
ਪੂਰੇ ਨੰਦੇੜ ਦੇ ਵਿੱਚ।
ਉਹ ਤਾਂ ਬਹੁਤ ਨੇ ਬਾਬਾ ਜੀ ਇੱਥੇ, ਤੁਸੀਂ ਜਾਓ ਨਾ, ਤੁਸੀਂ ਮਹਾਕਾਲ ਹੈਗਾ।
ਹੈਂ? ਹਾਂ।
ਅੱਗੇ ਸੱਚਖੰਡ ਦੇ 1 ਨੰਬਰ ਗੇਟ ਤੋਂ ਆ ਜਾਓਗੇ, ਮਹਾਕਾਲ ਸਾਹਿਬ ਆ।
ਹਾਂਜੀ।
ਪਿਛਲੇ 4 ਨੰਬਰ ਗੇਟ ਤੋਂ ਜਦੋਂ ਗੋਬਿੰਦ ਬਾਗ ਨੂੰ ਜਾਣਾ, ਵਿੱਚ ਸ਼ਹੀਦਾ ਸਿੰਘ ਪੈਂਦਾ, ਵਿੱਚ ਥੱਲੇ ਸ਼ਹੀਦ ਸਿੰਘ ਹੈਗਾ, ਉਹੀ ਬੁੰਗਾ ਹੀ ਆ।
ਹਾਂ। ਸ਼ਹੀਦਾਂ ਸਿੰਘ। ਹਾਂਜੀ। ਅੱਛਾ।
ਹਾਂਜੀ, ਬਾਰ ਬਾਰ ਨੇ ਸਾਰੇ।
ਹਾਂ।
ਫਿਰ ਆਪਣਾ ਜਿਤਨਾ ਗੋਇੰਦਵਾਲ ਸਾਹਿਬ ਨੂੰ ਵੀ ਪਹਿਲੇ ਬੁੰਗਾ ਹੀ ਕਹਿੰਦੇ ਸੀ।
ਅੱਛਾ।
ਹਾਂਜੀ, ਫਿਰ ਬੌੜੀ ਸਾਹਿਬ ਹੈ ਬਣਿਆ ਹੋਇਆ ਉੱਥੇ, ਜਿੱਥੇ ਕੋੜੇ ਸਾਹਿਬ ਰੱਖੇ ਹੋਏ ਨੇ। ਜਦੋਂ ਨਗਰ ਕੀਰਤਨ ਨਿਕਲ ਕੇ ਜਾਂ ਹੱਲਾ ਹੋਣ ਤੋਂ ਬਾਅਦ ਉੱਥੇ ਜਾ ਕੇ ਮਿੱਠਾ ਪਾਣੀ, ਜਲ ਪਾਣੀ ਛਕਾਉਂਦੇ ਸੰਗਤ ਨੂੰ।
ਅੱਛਾ ਜੀ। ਹਾਂਜੀ।
ਫਿਰ ਘੁੰਮ ਕੇ ਵਾਪਸ ਆਉਂਦਾ। ਫਿਰ ਮੇਲਾ, ਚਾਰ ਮੇਲੇ ਪੂਰੇ ਜਾਂਦੇ ਨੇ ਉੱਥੇ।
ਉਹ ਵੀ ਬੁੰਗਾ ਹੀ ਸੀ?
ਹਾਂ ਜੀ, ਉਹ ਵੀ ਪੂਰਾ ਇਸ ਤਰ੍ਹਾਂ ਹੀ ਪੁਰਾਤਨ ਸਭ ਬੌੜੀਆਂ ਬਣੀਆਂ ਹੋਈਆਂ।
ਤੇ ਇੱਕ ਜਿਹੜਾ ਉਧਰ ਸਥਾਨ ਬਣਿਆ ਹੋਇਆ ਗੋਦਾਵਰੀ ਦੇ ਵਿੱਚ, ਉੱਥੇ ਉਹਦਾ ਕੀ ਮਹੱਤਵ ਹੈਗਾ ਇਹਨਾਂ ਦਾ, ਸੰਤ ਅਤਰ ਸਿੰਘ ਜੀ ਦਾ?
ਉਹ ਬਾਬੇ ਮਸਤੂਆਣੇ ਵਾਲਿਆਂ ਦਾ ਭਗਤੀ ਕਰਦੇ ਰਹੇ ਉੱਥੇ ਬਹਿ ਕੇ ਮਹਾਰਾਜ,
ਉੱਥੇ ਸਾਰੇ ਗੋਦਾਵਰੀ ਕੰਢੇ ਆ ਕੇ ਭਗਤੀ ਕਰਦੇ ਸੀ ਸਾਰੇ।
ਭਗਤੀ ਕਰਦੇ ਰਹੇ ਉੱਥੇ ਬਹਿ ਕੇ।
ਨਹੀਂ, ਵਿੱਚ ਇੱਕ ਜਗ੍ਹਾ ਜੀ ਬਣੀ ਹੋਈ ਹੈ ਵਿੱਚ ਗੋਦਾਵਰੀ ਦੇ ਵਿੱਚ।
ਅੰਦਰ ਕੋਈ ਜਗ੍ਹਾ ਜੁਗਾ ਨਹੀਂ ਬਣੀ।
ਉਹ ਜਿੱਥੇ ਬਹਿ ਕੇ ਉਹ ਬਣਿਆ
ਗੋਦਾਵਰੀ ਦੇ ਵਿੱਚ ਨਹੀਂ ਬਣਿਆ ਹੋਇਆ।
ਉਹ ਬਣਾਈ ਹੋਈ ਨਾ ਗੁੰਮਟੀ, ਉਹ ਨੌ ਨੰਦ ਪਹਿਲੇ ਹੁੰਦੇ ਸੀ ਨਾ ਜਿਹੜੇ ਤਪੱਸਿਆ ਕਰਦੇ ਸੀ ਜਦੋਂ, ਉਸ ਟਾਈਮ ਦੇ ਬਣੀਆਂ ਹੋਈਆਂ ਨੇ, ਨੌ ਨੇ ਬਣੀਆਂ ਹੋਈਆਂ।
ਹਾਂ। ਹਾਂ। ਹਾਂਜੀ।
ਨੌ ਨਾਥ 13 ਸਿੱਧ, ਇੱਥੇ ਬਹਿ ਕੇ ਭਗਤੀ ਕਰਦੇ ਨੇ।
ਨੌ ਨਾਥ ਕਹਿੰਦੇ ਨੇ ਉਹਨਾਂ ਦੇ ਨਾਂ ਤੇ ਨੰਦੇੜ ਦਾ ਨਾਂ ਰੱਖਿਆ ਗਿਆ ਸ਼ਹਿਰ।
ਅੱਛਾ।
ਹਾਂਜੀ,
ਦੇਖੋ, ਇਹਨਾਂ ਸਿੰਘਾਂ ਦੇ ਕਹਿਣ ਮੁਤਾਬਕ ਇੱਥੇ ਕੋਈ 9 ਆਨੰਦ ਹੋਇਆ ਕਰਦੇ ਸੀ, ਜਿਨ੍ਹਾਂ ਦੇ ਨਾਂ ਤੇ ਇਸ ਦਾ ਨਾਂ ਨੰਦੇੜ ਰੱਖਿਆ ਗਿਆ ਸੀਗਾ।
ਇੱਕ ਦੇਖੀ ਆ ਸੀ। ਇਹ ਬਣੀਆਂ ਹੋਈਆਂ ਨਹੀਂ ਹੈ, ਬਾਕੀ ਥੜੇ ਵੀ ਬਣੇ ਹੋਏ ਨੇ। ਦੋ ਬਣੀਆਂ ਹੋਈਆਂ ਨੇ, ਇੱਕ ਇੱਧਰ ਸਾਹਮਣੇ ਬਣੀ ਹੋਈ ਹੈ, ਇੱਕ ਐਂ ਬਣੀ ਹੋਈ ਹੈ।
ਅੱਛਾ। ਅੱਛਾ ਜੀ। ਅੱਛਾ ਜੀ।
ਪਰ ਦੋ ਤਿੰਨ ਥੜੇ ਤਾਂ ਜਦੋਂ ਇਹ ਕੰਮ ਕੀਤਾ ਉਹਦੇ ਵਿੱਚ ਆ ਗਏ, ਜਿਹੜੇ ਸਾਹਮਣੇ ਬਣਾਈਆਂ ਪੌੜੀਆਂ ਇਹਨਾਂ ਨੇ।
ਅੱਛਾ ਜੀ।
ਪਹਿਲੇ ਤਾਂ ਪੱਥਰ ਦੀਆਂ ਪੌੜੀਆਂ ਹੁੰਦੀਆਂ ਇੰਨੀਆਂ ਵੱਡੀਆਂ ਵੱਡੀਆਂ।
ਇੱਕੋ ਹੀ ਪੌੜੀ, ਬਾਕੀ ਕੋਈ ਪੌੜੀ ਨਹੀਂ ਹੁੰਦੀ ਇੱਥੋਂ ਇੱਥੋਂ ਤੱਕ। ਇਹ 2008 ਚ ਬਣੀਆਂ ਨੇ।
ਆ ਪੂਰੀਆਂ।
ਹਾਂਜੀ, ਪੂਰੀਆਂ ਨਗੀਨਾ ਘਾਟ ਦੇ ਥੱਲੇ ਵੀ ਉਤਰਨ ਵਾਸਤੇ, ਬੰਦੇ ਬਹਾਦਰ ਦੇ ਵੀ ਉਤਰਨ ਵਾਸਤੇ, ਸਭ ਇਹ 2008 ਚ
ਆਹ ਸਾਰੀਆਂ ਸਾਰੇ ਪਹਿਲਾਂ ਤਾਂ ਮਿੱਟੀ ਮਿੱਟੀ ਹੁੰਦੀ ਸੀ, ਘਰਾਂ ਲੱਗ।
ਇਹ ਤਾਂ ਸਾਫ਼ ਨਹੀਂ ਹੈਗੀ ਬਾਬਾ ਜੀ।
ਬਣੀ। ਹਾਂਜੀ, ਨਗਰ ਨਿਗਮ ਦੇ ਅੰਡਰ ਹੈ ਨਾ ਬਾਬਾ ਜੀ।
ਉੱਥੇ ਉਹ ਸੂਰ ਫਿਰੀ ਜਾਂਦੇ ਉੱਥੇ, ਕੁੱਤੇ, ਗਲਤ ਆ।
ਇਹ ਕੀ ਹੈ, ਨਗਰ ਨਿਗਮ ਦੇ ਅੰਡਰ ਹੈ ਸਾਰਾ, ਨਗਰ ਨਿਗਮ ਵਾਲਿਆਂ ਦੇ ਅੰਡਰ ਹੈ, ਇਸ ਕਰਕੇ ਨਹੀਂ ਹੁੰਦੀ।
ਹਾਂਜੀ, ਹਾਂ, ਉਹ ਗਲਤ ਆ।
ਆਹੋ ਯਾਰ, ਇਹ ਗੱਲ ਬਰਾਬਰ।
ਕੋਈ ਬੋਲਣ ਵਾਲਾ ਵੀ ਨਹੀਂ ਨਾ, ਕੋਈ ਐਕਸ਼ਨ ਵੀ ਨਹੀਂ ਲੈਂਦਾ, ਕੋਈ ਬੋਲਦਾ ਵੀ ਨਹੀਂ।
ਹੈਂ?
ਪਹਿਲੇ ਸੰਗਤ ਆਂਦੀ ਤੇ ਬੋਲਦੀ ਸੀ ਤਾਂ ਅਗਲੇ ਕਰਾਉਂਦੇ ਸੀ। ਨਗਰ ਨਿਗਮ ਵਾਲੇ ਆਂਦੇ ਨੇ, 2-4 ਦਿਨ ਨੂੰ ਝਾੜੂ ਝੂੜੂ ਮਾਰ ਕੇ ਚਲੇ ਜਾਂਦੇ।
ਇਹ ਉਹ ਜਗ੍ਹਾ ਜਿੱਥੇ SarbLohGranth ਦੀ ਸੰਪੂਰਨਤਾ ਕੀਤੀ ਗਈ ਸੀ। ਇਤਿਹਾਸਕ ਬੁੰਗਾ ਸਰਬਲੋਹ ਛਾਵਨੀ ਨਿਹੰਗ ਸਿੰਘਾਂ ਬੁੱਢਾ ਦਲ ਸ਼੍ਰੀ ਦਸ਼ਮੇਸ਼ ਪਿਤਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਸਥਾਨ ਤੇ 2200 ਘੋੜਸਵਾਰ ਅਕਾਲੀ ਫੌਜ ਨਿਹੰਗ ਸਿੰਘਾਂ ਸਮੇਤ ਡੇਰੇ ਲਾਏ ਸੀ ਅਤੇ SarbLohGranth ਦੀ ਸੰਪੂਰਨਤਾ ਕੀਤੀ ਗਈ ਸੀ। ਫੌਜਾਂ ਜੀ ਫਤਿਹਗੜ੍ਹ ਸਾਹਿਬ ਤੋਂ ਜੀ। ਹਾਂਜੀ,
ਅੱਛਾ, ਹੋਰ ਕੀ ਚੱਲ ਰਿਹਾ?
ਬਸ ਜੀ, ਦਰਸ਼ਨ ਨੂੰ ਆਏ
ਦਰਸ਼ਨ ਦੀਦਾਰ ਹੈ। ਇਹ ਆਪਣਾ ਪ੍ਰਾਈਵੇਟ ਹੈ ਕਿ ਕੋਈ ਪ੍ਰੈਸ ਦਾ ਵਾ?
ਨਾ, ਪ੍ਰਾਈਵੇਟ।
ਪ੍ਰਾਈਵੇਟ।
ਇਹ SarbLohGranth ਬਾਰੇ ਕੁਝ ਚਾਨਣਾ ਪਾ ਸਕਦੇ ਹੋ ਤੁਸੀਂ?
ਆ ਪਾ ਸਕਦੇ।
ਹੈਂ?
ਆ ਜੀ।
ਦੱਸੋ ਫਿਰ ਕੀ ਹੈ? ਰੱਖ ਲਓ।
ਪਿਆਰੀ ਸਾਧ ਸੰਗਤ ਜੀਓ, ਇਹ ਬੁੰਗਾ ਸ੍ਰੀ ਸਰਬਲੋਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਪ੍ਰਗਟ ਹੈ। ਇਸ ਬੁੰਗੇ ਦੀ ਸਾਖੀ ਆਓ ਆਪ ਜੀ ਨੂੰ ਇਹਦੇ ਬਾਰੇ ਕੋਈ ਚਾਨਣ ਪਾਈਏ। ਪਹਿਲੇ ਸਾਂਝ ਫਤਿਹ ਦੇ ਸਾਂਝ ਨਾਲ ਆਪਾਂ ਸ਼ੁਰੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਇਸ ਸਥਾਨ ਤੇ ਜਦੋਂ ਦਸਵੇਂ ਪਾਤਸ਼ਾਹ ਗੁਰਦੁਆਰਾ ਬਸਮਤ ਨਗਰ ਤੋਂ ਜਦੋਂ ਉੱਥੇ ਪੜਾਅ ਤੋਂ ਜਦੋਂ HazurSahib ਆ ਰਹੇ ਸੀ, ਉਸ ਵੇਲੇ ਜਦੋਂ HazurSahib ਵਿੱਚ ਆ ਪਹੁੰਚੇ ਸੱਚੇ ਪਾਤਸ਼ਾਹ ਦਸਵੀਂ ਪਾਤਸ਼ਾਹ ਜੀ, ਉਸ ਵੇਲੇ ਸਭ ਤੋਂ ਪਹਿਲਾਂ HazurSahib ਦੇ ਵਿੱਚ ਇਹ ਸਥਾਨ ਤੇ ਤੰਬੂ ਲੱਗੇ ਨੇ। ਇਸ ਸਥਾਨ ਤੇ ਮਹਾਰਾਜ ਨੇ ਤੰਬੂ ਲਾ ਕੇ 2200 ਘੋੜਸਵਾਰ ਪਾਤਸ਼ਾਹ ਜੀ ਦੇ ਨਾਲ ਸਨ, ਜਿਨ੍ਹਾਂ ਦੀਆਂ ਪੂਰੀਆਂ ਫੌਜਾਂ ਨੇ। ਇੱਥੇ ਬੰਦੇ ਦਾ ਬਾਗ ਸੀ। ਇੱਥੇ ਮਹਾਰਾਜ ਨੇ ਜਦੋਂ ਤੰਬੂ ਲੱਗੇ ਮਹਾਰਾਜ ਦੇ, ਇੱਥੇ ਮਹਾਰਾਜ ਨੇ ਫਿਰ ਕੌਤਕ ਇੱਥੋਂ ਸ਼ੁਰੂ ਕੀਤੇ ਆ। ਇਹ ਸਥਾਨ ਤੇ ਬੈਠ ਕੇ ਦਸਵੇਂ ਪਾਤਸ਼ਾਹ ਜੀ ਨੇ ਸ੍ਰੀ ਸਰਬਲੋਹ ਗੁਰੂ ਗ੍ਰੰਥ ਸਾਹਿਬ ਜੀ ਦੀ ਸਮਾਪਤੀ ਕੀਤੀ ਹੈ, ਸੰਪੂਰਨਤਾ ਕੀਤੀ ਹੈ।
ਉਹਦੇ ਮਗਰੋਂ ਜਦੋਂ ਮਹਾਰਾਜ ਸੱਚਖੰਡ ਸਾਹਿਬ ਪ੍ਰਗਟ ਹੋਣ ਮਗਰੋਂ ਜਦੋਂ ਗੁਰਤਾ ਗੱਦੀ ਦੇਣ ਲੱਗੇ, ਉਸ ਵੇਲੇ ਗੁਰਤਾ ਗੱਦੀ ਦੇ ਦੇਣ ਵੇਲੇ ਮਹਾਰਾਜ ਨੇ ਖਾਲਸੇ ਪੰਥ ਨੂੰ ਇਹ ਵੀ ਹੁਕਮ ਕੀਤਾ ਕਿ ਆਦਿ ਪਾਤਸ਼ਾਹੀ ਦੇ ਸ੍ਰੀ ਦਸਮਲੋ ਪਾਤਸ਼ਾਹ ਤੇ ਸ੍ਰੀ ਸਰਬਲੋ ਪਾਤਸ਼ਾਹ, ਇਹ ਦੋ ਅੰਗ ਨੇ, ਇਹ ਮੇਰੇ ਨਾਲ ਹੀ ਇਹਨਾਂ ਨੂੰ ਪ੍ਰਕਾਸ਼ ਹੋਵੇ, ਇਸ ਤਰ੍ਹਾਂ ਹੀ ਪ੍ਰਕਾਸ਼ ਹੋਵੇ। ਤਾਂ ਮਹਾਰਾਜ ਨੇ ਉਸ ਵੇਲੇ ਤੋਂ ਇਸ ਸਥਾਨ ਤੇ ਤਿੰਨ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੁੰਦੇ ਨੇ, ਅੱਜ ਵੀ ਹੁੰਦੇ ਨੇ, ਅੱਗੇ ਵੀ ਮਹਾਰਾਜ ਕਰੇ ਹੁੰਦੇ ਰੱਖेंगे ਜਦੋਂ ਤੱਕ ਸੂਰਜ ਚੰਦ ਹੈ। ਤੇ ਪਿਆਰੀ ਸਾਧ ਸੰਗਤ ਜੀਓ, ਉਹਦੇ ਬਾਅਦ ਮਹਾਰਾਜ ਨੇ ਇੱਥੋਂ ਗੁਰਦੁਆਰਾ ਸ਼ਿਕਾਰ ਘਾਟ, ਹੀਰਾ ਘਾਟ, ਮਾਤਾ ਸਾਹਿਬ, ਸੰਗਤ ਸਾਹਿਬ, ਮਾਲ ਟੇਕੜੀ ਸਾਹਿਬ, ਮਾਂ ਬੰਦਾ ਘਾਟ, ਨਗੀਨਾ ਘਾਟ, ਬਸਮਤ ਨਗਰ ਔਰ ਸੱਚਖੰਡ, ਇੰਨੇ ਇਤਿਹਾਸਿਕ ਸਥਾਨ ਸਮਾਪਤ ਕਰਨ ਕੇ ਬਾਅਦ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੱਦੀ ਬਖਸ਼ੀ ਗਈ। ਉਹਦੇ ਮਹਾਰਾਜ ਨੇ ਉਸ ਵੇਲੇ ਤੋਂ ਇਸ ਜਗ੍ਹਾ ਤੇ ਦਸਵੇਂ ਪਾਤਸ਼ਾਹ ਦੀ ਜੇ ਵਿੱਚ ਉਹਨਾਂ ਦੀ ਲਾਡਲੀ ਫੌਜ ਬੁੱਢੇ ਦਲ ਤੋਂ ਜਿਹੜੇ ਫੌਜੀ ਆਪਣੇ ਨਿਹੰਗ ਸਿੰਘ ਭਰਾ ਜੀ ਨੇ, ਇਹਨਾਂ ਦੀ ਸੇਵਾ ਚੱਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਇਤਿਹਾਸ ਉਹਦੇ ਅੰਦਰ ਹੈ।
ਅੱਛਾ।
ਆਦ ਦਸਮ ਗੁਰੂ ਗ੍ਰੰਥ ਸਾਹਿਬ ਦੇ ਅੰਦਰ, SarbLohGranth ਸਾਹਿਬ ਜੀ ਦੇ ਅੰਦਰ
ਹੂੰ।
ਲక్ష్ਮੀ ਦਾ ਹੰਕਾਰ ਤੋੜਿਆ ਮਹਾਰਾਜ ਨੇ।
ਉਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ।
ਹਾਂਜੀ।
ਤੇ ਜਿਹੜਾ ਤੁਸੀਂ ਸਰਬਲੋ ਗੁਰੂ, ਅਸੀਂ ਦੇਖੋ ਮੈਨੂੰ ਨਹੀਂ ਪਤਾ ਹੈਗਾ, ਅਸੀਂ ਤਾਂ ਪੁੱਛ ਰਹੇ ਹਾਂ।
ਹਾਂਜੀ।
ਕਈ ਵਾਰੀ ਹੁੰਦਾ ਨਾ ਵੀ ਕੁਐਸਚਨ ਦੇ ਵਿੱਚ ਬੰਦਾ ਸਾਹਮਣੇ ਵਾਲੇ ਨੂੰ ਐਦਾਂ ਵੀ ਬੰਦਾ ਕੰਡੈਮਨ ਕਰਦਾ ਇਹ, ਅਸੀਂ ਕੰਡੈਮ ਨਹੀਂ ਕਰਦੇ, ਬਟ ਸਾਨੂੰ ਕੋਈ ਨੌਲੇਜ ਹੋਣੀ ਜ਼ਰੂਰੀ ਹੈ।
ਹਾਂ, ਸ਼ੰਕਾ ਕੁਸ਼ੰਕਾ ਹੁੰਦੀਆਂ ਨੇ, ਪੁੱਛ ਹੀ ਲਈਦਾ ਆਪਾਂ।
ਹਾਂ।
ਜਿਹੜਾ ਇਹ ਸਰਬਲੋ ਦਾ ਗ੍ਰੰਥ ਸਾਹਿਬ ਹੈਗਾ ਤੇ ਜਾਂ ਦਸਮ ਗ੍ਰੰਥ ਦੀ ਜਿਹੜੀ ਬਾਣੀ ਪੜ੍ਹਦੇ ਹਾਂ, ਅਸੀਂ ਵੀ ਪੜ੍ਹਦੇ ਹਾਂ, ਉਹਦੇ ਜਿਹੜੇ ਤੁਹਾਡੇ ਬੱਚੇ ਵੀ ਤੁਸੀਂ ਦੱਸਦੇ ਹੋ ਵੀ ਬਹੁਤ ਉਸ ਚੀਜ਼ ਦੇ ਵਿੱਚ ਲਗਨ ਨਾਲ ਪੜ੍ਹਦੇ ਆ, ਉਹਦਾ ਮੀਨਿੰਗ ਪੂਰਾ ਸਮਝਾਇਆ ਜਾਂਦਾ ਜੀ
ਹਾਂ, ਸਾਰੇ। ਹਾਂਜੀ।
ਪਬਲਿਕ ਨੂੰ
ਪਬਲਿਕ ਨੂੰ
ਜਿੰਨੀ ਬਾਣੀ ਪੜ੍ਹਾਈ
ਦੱਸਿਆ ਜਾਂਦਾ
ਸਮਝਾਉਂਦੇ ਨੇ।
ਜਾਂਦੀ ਹੈ, ਉਹਦੇ ਸਾਰੇ ਸਣੇ ਅਰਥ ਉਹਨਾਂ ਨੂੰ ਉਹਦਾ ਗਿਆਨ ਦਿੱਤਾ ਜਾਂਦਾ।
ਕਥਾ ਹੁੰਦੀ ਨਾ।
ਉਹਦੀ?
ਇੱਥੇ ਸਕੂਲ ਹੈ, ਇੱਥੇ ਸੰਗੀਤ ਵਿਦਿਆਲਿਆ ਆਪਣਾ ਸੱਚਖੰਡ ਦਾ ਚੱਲਦਾ ਵਾ
ਅੱਛਾ, ਦਸਮ ਗ੍ਰੰਥ ਦੀ
ਹਾਂਜੀ
ਬੰਦੇ ਘਾਟ ਤੇ
ਵਿਆਖਿਆ ਕੀਤੀ ਜਾਂਦੀ ਹੈ।
ਹਾਂਜੀ।
ਆ ਦਸਮ ਸਾਰਿਆਂ ਦਾ ਪੂਰੇ ਸੰਗੀਤ ਵਿਦਿਆ ਦਾ ਉੱਥੇ
ਜਿੰਨੇ ਵੀ ਇੱਥੇ ਟਕਸਾਲ ਨੇ, ਸਾਰਿਆਂ ਥਾਂ ਤੇ ਤੁਹਾਨੂੰ ਅਰਥ ਵੀ ਸਮਝਾਉਂਦੇ, ਨਾਲ ਸਾਰੀ ਬਾਣੀ ਵੀ ਪੜਾਉਂਦੇ ਨੇ।
ਹਾਂਜੀ। ਦਸਮ ਗ੍ਰੰਥ ਦੀ।
ਹਰ ਥਾਂ ਤੇ।
ਇਹ ਨਹੀਂ ਕਿ ਪ੍ਰਕਾਸ਼ ਕਰਕੇ ਰੱਖੇ ਹੈ, ਉਹਦੇ
ਨਹੀਂ, ਸਭ ਕੁਝ।
ਸ਼ਾਮੀ ਕਥਾ, ਹੁਣ 12 ਵਜੇ ਕਥਾ ਸ਼ੁਰੂ।
ਉੱਤੇ ਅਭਿਆਸ ਵੀ ਚਾਲੂ ਹੈ।
ਅੱਛਾ ਜੀ,
ਦਰਬਾਰ ਸਾਹਿਬ ਦੇ ਅੰਦਰ 12 ਵਜੇ ਕਥਾ ਚਾਲੂ ਹੋ ਜਾਂਦੀ, 12 ਵਜੇ, 12 ਤੋਂ 1 ਵਜੇ ਤੱਕ ਦਸਮ ਦੀ।
ਠੀਕ ਹੈ।
ਸਵੇਰੇ ਹੁੰਦੀ ਹੈ ਦਸਮ ਦੀ।
ਦਸਮ ਗ੍ਰੰਥ ਦੀ।
ਸਵੇਰੇ ਆ ਦਸ ਗੁਰੂ ਸਾਹਿਬ,
ਸਵੇਰੇ ਆਦਿ ਹੁੰਦੀ, ਸਵੇਰੇ 8 ਵਜੇ ਤੋਂ 9 ਵਜੇ ਤੱਕ।
ਠੀਕ ਹੈ ਜੀ,
ਸ਼ਾਮੀ ਸੂਰਜ ਪ੍ਰਕਾਸ਼
ਆਓ ਸ਼ਾਮੀ ਆਓ ਤੁਸੀਂ।
ਠੀਕ ਹੈ।
4 ਵਜੇ ਤੋਂ 5 ਵਜੇ ਤੱਕ ਸੂਰਜ ਪ੍ਰਕਾਸ਼ ਦੀ ਕਥਾ ਹੁੰਦੀ
ਸ਼ਾਮੀ 4 ਵਜੇ, ਫਿਰ 5 ਵਜੇ ਕੀਰਤਨ।
ਸੱਚਖੰਡ।
ਹਾਂਜੀ, ਫਿਰ 5 ਵਜੇ ਕੀਰਤਨ।
ਸੱਚਖੰਡ।
ਇਹ ਮੇਰਾ ਖਿਆਲ ਹੈ ਜਿਹੜਾ।
ਦਰਸ਼ਨ ਕਰੋ ਜੀ ਗੁਰੂ ਮਹਾਰਾਜ ਦੇ। ਵਾਹਿਗੁਰੂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਵਾਹਿਗੁਰੂ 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 ਵਾਹਿਗੁਰੂ। ਮੇਰੇ ਨਾਲ ਨਾਲ ਚੱਲੋ ਜੀ। ਗੋਦਾਵਰੀ ਦੇ ਕੰਢੇ ਦਾ ਵਿਊ। ਆਪਣੇ ਰਾਈਟ ਸਾਈਡ ਹੈ ਗੁਰਦੁਆਰਾ ਸਾਹਿਬ ਨਗੀਨਾ ਘਾਟ। ਇਹ ਅਸਥਾਨ ਬਾਬਾ ਬੁੱਢਾ ਜੀ NRI ਨਿਵਾਸ ਤੋਂ ਵਾਕਿੰਗ ਡਿਸਟੈਂਸ 'ਤੇ ਹੈ, ਅੱਧਾ ਕੁ ਕਿਲੋਮੀਟਰ ਹੋਏਗਾ। ਤੁਸੀਂ ਕਦੇ ਵੀ ਸਵੇਰੇ ਸ਼ਾਮ ਜਾ ਕੇ ਇਸ ਦੇ ਦਰਸ਼ਨ ਕਰ ਸਕਦੇ ਹੋ। ਆਪਣੀ ਰਾਈਟ ਸਾਈਡ 'ਤੇ ਹੈ ਬਾਬਾ ਬੁੱਢਾ ਜੀ NRI ਨਿਵਾਸ ਅਤੇ ਖੱਬੇ ਹੱਥ ਗੁਰਦੁਆਰਾ ਸ਼੍ਰੀ ਲੰਗਰ ਸਾਹਿਬ। ਸਵੇਰ ਦੇ ਟਾਈਮ ਇੱਥੋਂ ਹੀ ਜਿਹੜੀਆਂ ਨੇ ਬੱਸਾਂ, ਕਾਰਾਂ, ਜੀਪਾਂ ਬਿਦਰ ਵਾਸਤੇ ਚੱਲਦੀਆਂ ਨੇ ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ ਲਈ। ਸ਼ਾਮ ਨੂੰ ਕੋਸ਼ਿਸ਼ ਕਰੋ ਵੀ ਇੱਥੋਂ ਬੁਕਿੰਗ ਪਹਿਲਾਂ ਹੀ ਕਰ ਲਓ ਤਾਂ ਕਿ ਸਵੇਰੇ ਕੋਈ ਪਰੇਸ਼ਾਨੀ ਨਾ ਹੋਵੇ। ਦੋਸਤੋ, ਤੀਜੇ ਨੰਬਰ 'ਤੇ ਹੈ ਗੁਰਦੁਆਰਾ ਸਾਹਿਬ ਮਹਾਕਾਲ ਸਿੰਘ ਜੀ ਦਾ ਗੁਰਦੁਆਰਾ ShaheedganjSahib. ਇਸ ਨੂੰ ਸ਼੍ਰੀ ਅਕਾਲ ਬੁੰਗਾ ਸਾਹਿਬ ਵੀ ਕਿਹਾ ਜਾਂਦਾ ਹੈ। ਇਹ ਸਥਾਨ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਅੰਦਰ ਗਲੀ ਦੇ ਵਿੱਚ ਜਾ ਕੇ ਹੈ ਗੁਰਦੁਆਰਾ ਸ਼੍ਰੀ ShaheedganjSahib. ਇੱਕ ਨਿਹੰਗ ਸਿੰਘ ਹੋਏ ਨੇ ਜਿਨ੍ਹਾਂ ਦਾ ਨਾਂ ਸੀ ਮਹਾਕਾਲ ਸਿੰਘ। ਰਾਜਪੂਤਾਨੇ ਵੱਲੋਂ ਉਗਰਾਹੀ ਕਰਕੇ ਨੰਦੇੜ ਸਾਹਿਬ ਜਾਇਆ ਕਰਦੇ ਸੀ। ਕੁਝ ਸਮਾਂ ਇਹਨਾਂ ਨੇ ਤਖਤ ਸ੍ਰੀ HazurSahib 'ਤੇ ਸੇਵਾ ਵੀ ਕੀਤੀ ਹੈ। 1848 ਬਿਕਰਮੀ ਵਿੱਚ ਤੁਰਕਾਂ ਨਾਲ ਜੰਗ ਵਿੱਚ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ ਸਨ। ਇਹਨਾਂ ਦਾ ਅੰਤਿਮ ਸੰਸਕਾਰ ਇਸੇ ਸਥਾਨ 'ਤੇ ਕੀਤਾ ਗਿਆ ਸੀਗਾ। ਇਸ ਯੋਧੇ ਮਹਾਕਾਲ ਸਿੰਘ ਦੀ ਯਾਦ ਵਿੱਚ ਇਹ ਬੁੰਗਾ ਉਸਾਰਿਆ ਗਿਆ ਹੈ ਜੀ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਸ਼੍ਰੀ ShaheedganjSahib ਜੀ ਦੇ। ਚੌਥੇ ਨੰਬਰ 'ਤੇ ਆਉਂਦਾ ਹੈ ਜੀ ਭਾਈ ਰੂਪਾ ਜੀ ਦਾ ਸੰਸਕਾਰ ਸਥਾਨ।
ਗੁਰਦੁਆਰਾ ਸਾਹਿਬ ਦੀ ਬੈਕ ਸਾਈਡ 'ਤੇ ਜਿੱਥੇ ਦਾਲ ਦਾ ਲੰਗਰ ਲੱਗਦਾ ਹੈ, ਚੌਥੇ ਗੇਟ ਤੋਂ ਬਾਹਰ ਜਾ ਕੇ, 4 ਨੰਬਰ ਗੇਟ ਤੋਂ ਬਾਹਰ ਜਾ ਕੇ ਸਾਹਮਣੇ ਗਲੀ ਦੇ ਵਿੱਚ ਇਹ ਸਥਾਨ ਹੈ ਜੀ। ਇਸ ਸਥਾਨ 'ਤੇ ਭਾਈ ਰੂਪਾ ਜੀ ਬਾਗੜੀਆ ਪਰਿਵਾਰ ਦੇ 40 ਸਿੰਘ ਸ਼ਹੀਦ ਹੋਏ ਸਨ। ਆਓ ਕਰਦੇ ਹਾਂ ਦਰਸ਼ਨ ਜੀ। ਇਹ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਆਪਾਂ ਵੀਡੀਓ ਨੂੰ ਹੋਲਡ ਕਰਕੇ ਇਸ ਨੂੰ ਪੜ੍ਹ ਸਕਦੇ ਹਾਂ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਾਰੀਅਲ ਦਾ ਪ੍ਰਸ਼ਾਦ ਹੀ ਚੜ੍ਹਾਇਆ ਜਾਂਦਾ ਅਤੇ ਭੋਗ ਲੱਗਣ ਉਪਰੰਤ ਸੰਗਤਾਂ ਵਿੱਚ ਵਰਤਾਇਆ ਜਾਂਦਾ। ਇੱਥੋਂ ਦੇ ਜਥੇਦਾਰ ਜੀ ਤੋਂ ਸੁਣਦੇ ਹਾਂ ਇਤਿਹਾਸ।
ਇਹਨਾਂ ਨੂੰ ਪੁੱਛਿਆ, ਭਾਈ ਤੁਹਾਡੇ ਨਾਲ ਵਾਲੇ ਤੋਂ ਚਲੇ ਗਏ, ਤੁਸੀਂ ਕੀ ਕਰਨਾ? ਅਸੀਂ ਨਹੀਂ ਕੁਝ ਕਰਨਾ, ਅਸੀਂ ਤੁਹਾਡੇ ਨਾਲ ਹੀ sewa ਕਰਨੀ। ਮੁਸਲਮਾਨ ਲੋਕ ਮਾਈਆਂ ਨੂੰ ਫੜ ਲੈਣਾ, ਬਾਪੂ ਨੂੰ ਮਾਰ ਦੇਣਾ, ਐਸਾ ਉੱਥੇ ਕੁਝ ਸਮਾਂ ਚੱਲਿਆ। ਇਹਨਾਂ ਨੂੰ sewa ਮਿਲੀ, ਇਹਨੂੰ ਜਾ ਕੇ ਉੱਥੇ ਮਾਈਆਂ ਨੂੰ ਛੁਡਾ ਕੇ ਜੰਗ ਯੁੱਧ ਕਰਕੇ ਆਪ ਸ਼ਹੀਦ ਪਾ ਗਏ। ਤੇ ਉਹਨਾਂ ਨੂੰ ਲੈ ਕੇ ਤੇ ਸੰਸਕਾਰ ਕੀਤਾ, ਅੰਗੀਠਾ ਬਣਾਇਆ, ਪਾਤਸ਼ਾਹ ਦਾ ਅੰਗੀਠਾ, ਉਹ ਸੰਗਤਾਂ ਦਾ ਅੰਗੀਠਾ। ਇਹ ਇਸ ਤਰ੍ਹਾਂ ਅੰਮ੍ਰਿਤਸਰ ਮੈਂ ਬਾਬਾ ਦੀਪ ਸਿੰਘ ਨੂੰ ਕੋਤਵਾਲ ਬਣਾਏ, ਇਹਨਾਂ ਨੂੰ ਇੱਥੇ ਦਾ ਕੋਤਵਾਲ ਬਣਾਇਆ ਜੀ। ਸਾਖੀ ਸੰਪੂਰਨ ਹੋਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SukhNidhanAsthan ਨਗੀਨਾ ਘਾਟ ਗੋਦਾਵਰੀ ਨਦੀ ਦੇ ਕੰਢੇ 'ਤੇ ਬਣਿਆ ਹੋਇਆ ਜੀ। ਨਿਹੰਗ ਸਿੰਘਾਂ ਵੱਲੋਂ ਇੱਥੇ ਦੇਗਾਂ ਦੇ ਪ੍ਰਸ਼ਾਦ ਬਣਾਏ ਜਾਂਦੇ ਨੇ ਅਤੇ ਮਹਾਰਾਜ ਜੀ ਨੂੰ ਭੋਗ ਲਵਾਏ ਜਾਂਦੇ ਨੇ। ਇਹ ਸਥਾਨ ਗੁਰਦੁਆਰਾ ਸਰਬਲੋਹ ਸਾਹਿਬ ਦੇ ਬਿਲਕੁਲ ਸਾਹਮਣੇ ਹੈ। ਤੁਸੀਂ ਜਦੋਂ ਗੁਰਦੁਆਰਾ ਸਰਬਲੋਹ ਸਾਹਿਬ ਜਾਓ ਤਾਂ ਇੱਥੇ ਵੀ ਦਰਸ਼ਨ ਕਰ ਸਕਦੇ ਹੋ। ਗੋਲਕ ਗੁਰੂ ਦੀ ਲੰਗਰ ਸਾਹਿਬ, ਇੱਥੇ ਲੋਕੀ ਬਾਬਾ ਨਰਿੰਦਰ ਸਿੰਘ ਜੀ ਤੋਂ ਗੋਲਕ ਲੈ ਕੇ ਆਪਣੇ ਪਿੰਡ ਨਗਰ ਖੇੜੇ ਜਾਂਦੇ ਨੇ ਅਤੇ ਜਦੋਂ ਗੋਲਕ ਭਰ ਜਾਂਦੀ ਹੈ ਤਾਂ ਲੰਗਰ ਸਾਹਿਬ ਲਿਆ ਕੇ ਵਾਪਸ ਕਰ ਜਾਂਦੇ ਨੇ। ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਇੱਥੇ ਦਰਸ਼ਨਾਂ ਨੂੰ ਆਓ ਤਾਂ ਇਹਨਾਂ ਚੋਰਾਂ ਤੋਂ ਸਾਵਧਾਨ ਰਹੋ। ਇਹਨਾਂ ਦੇ ਚਿੱਤਰ ਜਿਹੜੇ ਨੇ ਬਾਬਾ ਜੀ ਨੇ ਸੰਗਤਾਂ ਦੀ ਜਾਣਕਾਰੀ ਲਈ ਡਿਸਪਲੇ ਬੋਰਡ 'ਤੇ ਲਗਾ ਰੱਖੇ ਨੇ। ਅੱਜ ਦਾ ਸਫ਼ਰ ਇੱਥੇ ਸਮਾਪਤ ਕਰਦੇ ਹੋਏ ਆਪਾਂ ਕੱਲ੍ਹ ਨੂੰ ਚੱਲਾਂਗੇ ਨਾਨਕ ਝੀਰਾ ਸਾਹਿਬ ਬਿਦਰ ਦੇ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।